ਜੇ ਸੇਲ ਤਾਂ ਲੋਕਾਂ ਚਿੱਟੇ ਦੀ ਬਹੁਤ ਹੈ।
ਕੋਈ ਗੱਲ ਮੰਡੀ 'ਚ ਸਾਰੇ ਤੇ ਸਪੇਸ ਥੋੜੀ ਜਿਹੀ ਪ੍ਰੋਬਲਮ ਮੈਂ ਤੁਹਾਨੂੰ ਸਮਝਦਾ ਮਤਲਬ ਜ਼ਿਆਦਾ।
ਚਿੱਟੇ ਵਾਲੇ ਦੀ ਸੇਲ ਵੀ ਤੋਂ ਵੱਧ ਹੈ। ਫਿਰ ਮਨ ਉਹਨਾਂ ਨੇ ਸਮਝਾਇਆ, ਪਤਾ ਜਰਦਾ ਬੀੜੀ ਹੈ, ਜੇ ਨਾ ਵੇਚਾਂਗੇ ਜਾਨ ਨਹੀਂ ਨਿਕਲਦੀ।
ਹਾਂਜੀ,
ਮੁੜ ਤੋਂ ਪਕੜੇ ਵੇਚ ਕੇ ਰੋਟੀ ਖਾਧੀ ਹੈ।
ਸਾਡਾ ਕੰਮ ਸਾਡਾ ਕੁੜੀ ਦਾ ਹੀ ਸਾਰਾ ਇਹੀ ਹੈ।
ਨਹੀਂ, ਕੋਈ ਗੱਲ ਨਹੀਂ, ਇਹ ਕੰਟਰੋਲ ਕਰਨਾ ਪੈਣਾ ਵੀਰ ਤੁਹਾਨੂੰ।
ਨਹੀਂ, ਪਰ ਤੁਸੀਂ ਦੁਕਾਨ
ਨਾ ਘਟਾ ਦਿੰਦੇ, ਉਹਦਾ ਘਟਾ ਦਾਂਗੇ ਅਸੀਂ ਕਿ ਨਹੀਂ?
ਨਹੀਂ, ਕੰਟਰੋਲ ਕਰਨਾ ਪੈਣਾ, ਬੰਦ ਕਰਨਾ ਪੈਣਾ, ਜਮਾ ਬੰਦ ਕਰਨਾ।
ਹਾਂਜੀ, ਨਾਲ ਨਾਲ ਦੁਕਾਨਾਂ ਦਾ ਇਤਰਾਜ਼ ਕਰਦੇ।
ਜਿਹੜੀ ਮੇਰੇ ਪਿੰਡ ਦੀ ਦੁਕਾਨ ਪੈਂਦੀ ਹੈ, ਉਹਨੂੰ ਬੰਦ ਕਰਨਾ ਪੈਣਾ।
ਜੇ ਥੋੜੀ ਜਿਹੀ ਲੜ ਜਾਓ, ਜਿੰਨਾ ਮਰਜ਼ੀ ਵੇਚੋ, ਜਿਹੜੀ ਸਾਡੇ ਪਿੰਡ ਦੀ ਹੱਥ 'ਚ ਪੈਂਦੀ ਉਹ ਬੰਦ ਕਰਨਾ।
ਇਹ ਚੀਜ਼ ਤੇ ਕੰਟਰੋਲ ਤੁਹਾਨੂੰ ਕਰਨਾ ਪੈਣਾ ਜੀ। ਨਹੀਂ, ਉਹ ਗਾਂਹ ਦੇਖ ਕੇ ਦੱਸਤਾ ਇਹਨੂੰ ਕਿਹੜਾ ਬਾਬ ਵੀ ਪੰਦਰਾਂ ਤਰੀਕ ਐਂਡ ਆ ਬਾਈ ਤੁਹਾਡੀ, ਉਹ ਤੋਂ ਮਗਰੋਂ ਮੈਨੂੰ ਸਮਾਨ ਨਾ ਮਿਲ ਜੇ।
ਨਹੀਂ, ਪਤਾ ਕੀ ਗੱਲ ਭੈਣ ਜੀ, ਗੱਲ
ਜੁਰਮਾਨਾ ਪੈਣਾ ਉਸ ਤੋਂ ਬਾਅਦ।
ਉਹ ਤੁਹਾਡਾ ਤੁਸੀਂ ਹਿਸਾਬ ਲਾਓ ਉਹਦਾ ਕਿਵੇਂ ਨਿਬੜਨਾ, ਕੀ ਕਰਨਾ। ਉਹ ਤੋਂ ਪਹਿਲਾਂ ਉਹਦਾ ਨਿਬੇੜ ਦਿਓ ਸਾਰਾ। ਸਟੈਂਕ ਸਟੁੰਗ ਹੋਰ ਜਿੰਨੀ ਵੀ ਮਾੜੀ ਚੀਜ਼ ਆ ਸਾਰੀ, ਜਰਦਾ ਬੀ, ਹਾਂ, ਸਟੈਂਕ ਵੀ ਬੰਦ।
ਇਹ ਵੀ ਅਸੀਂ ਨਹੀਂ ਬੰਦ ਕਰਨੀ।
ਇੱਕ ਉਹ ਜਿਹੜੀ ਪੰਨੀ ਜੀ ਪੀਂਦੇ ਆ, ਸੁੱਖਾ ਜਿਹਾ ਪੀਂਦੇ ਆ ਜੀ, ਤੇ ਕਾਗਜ਼ ਜਿਹਾ ਚਿੱਟਾ ਜਿਹਾ, ਬਸ ਇਹ ਚੀਜ਼ਾਂ ਸਾਰੀਆਂ ਬੰਦ ਕਰ ਦਿਓ।
ਬੈਲਟ ਪੇਪਰ ਸਾਰਾ ਬਹੁਤ ਉਹ ਨਹੀਂ ਹੁੰਦੀ, ਉਹ ਨਹੀਂ ਹੁੰਦੀ, ਉਹਦੇ ਕੋਲ ਰੱਖੇ ਨਹੀਂ ਸਭ।
ਬਾਈ ਜੀ, ਤੁਹਾਨੂੰ ਪਹਿਲਾਂ ਬਹੁਤ ਦਿੱਤੇ ਮੈਂ, ਮਿਹਨਤ ਵਾਲੀ ਗੱਲ ਹੀ ਆ ਮੇਰੀ ਇੱਕ ਬੇਨਤੀ ਹੱਥ ਜੋੜ ਕੇ ਵੀ ਉਹਨੂੰ
ਮੈਂ ਤਾਂ- ਨਹੀਂ, ਤੁਸੀਂ ਸਾਰਿਆਂ ਨਾਲੋਂ ਵੱਧ ਨਹੀਂ, ਜਿਹੜਾ ਮਾਲ ਬਚ ਗਿਆ ਤਾਂ ਕੀ ਕਰਾਂਗੇ ਤੁਸੀਂ?
ਉਹਨੂੰ ਮੋੜੋ, ਕੁਛ ਕਰੋ ਬਾਈ। ਇੱਕ ਤਾਂ ਸਟੈਂਗ ਜਮਾ ਬੰਦ ਆਪਣੇ ਪਿੰਡ ਚੋਂ ਤੇ ਜਰਦਾ ਬੀੜੀ, ਇਹ ਚੀਜ਼ਾਂ ਤੋਂ ਮੇਰਾ ਵੀਰ ਜਮਾ ਕੰਟਰੋਲ।
ਅੱਛਾ ਜੀ।
ਦੂਜਾ ਸਮਾਨ ਤੋਂ ਉਹਦਾ ਵੇਚਾਂ ਵੇਚ ਚੱਲ। ਕਿੱਥੇ ਆ ਤੇਰਾ ਡੈਡੀ? ਆਹਾਂ,
ਪਲਾਟ ਵਾਲਾ ਇਹ ਕੋਈ ਵਾਲਾ।
ਇਹ ਬੰਦ ਆ ਆਪਣੇ ਪਿੰਡ 'ਚ। ਸੇਠ ਸਾਹਿਬ, ਅਸੀਂ ਤੁਹਾਨੂੰ ਬੇਨਤੀ ਕਰਨ ਆਏ ਸੀ, ਸਾਡੇ ਪਿੰਡੋਂ ਤਾਂ ਬੰਦ ਕੀਤਾ ਵਾ, ਮੈਨੂੰ ਪਤਾ ਤਿੰਨ ਮਹੀਨੇ ਹੋ ਗਏ।
ਹਾਂਜੀ, ਜ਼ਰੂਰ ਸੁਣਾਂਗੇ। ਹਾਂ,
ਜਰਦਾ, ਬੀੜੀ, ਸਿਗਰਟ ਤੇ ਆਹ ਦੂਜੀ
ਹੋ ਗਏ ਦੋ ਮਹੀਨੇ।
ਉਹ ਲਾਲ ਸਿੰਘ।
ਸਟੈਂਗ, ਜਿਹੜੀ ਹੋਰ ਚੀਜ਼ ਆ, ਕੋਈ ਨੁਕਸਾਨ ਵਾਲੀ ਚੀਜ਼ ਆ ਨਾ, ਕੁੱਲ ਚੀਜ਼ ਬੰਦ ਕੀਤੀ ਵੀ ਹੈ।
ਹਾਂ, ਹਾਂ,
ਛੋਟਾ ਹਜੇ ਚੱਲਦਾ ਸੀ, ਉੱਤੇ ਗੇੜਾ ਨਹੀਂ ਵੱਜਿਆ ਮੈਂ।
ਠੀਕ।
ਇਹਦਾ ਭਈਆ ਖਾਂਦਾ।
ਇਹ ਭਈਏ ਖਾਂਦੇ ਆ, ਇਹ ਰੱਖ ਸਕਦੇ ਆ।
ਹੂੰ ਫੇਰ ਕੁੱਲ ਬੰਦਾ ਰੱਖੋ ਜੇ ਇੱਕ ਰੱਖਾਂਗੇ।
ਇਹਦਾ ਭਈਏ ਖਾਂਦੇ ਆ ਜੀ।
ਜਿਹੜੀ ਚੀਜ਼ ਕੋਈ ਖਾਂਦਾ ਚਾਹੇ, ਪੰਜਾਂ ਨੂੰ ਵੀ ਆਪਾਂ ਬਚਾਓ ਜੇ ਬਚਦੇ ਆ ਤਾਂ ਕਿਸ ਹਿਸਾਬ ਨਾਲ।
ਫਿਰ ਯਾਰ ਇੱਕ।